ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਹਾਂ ਮਿੱਤਰੋ ਫਰੀਦਕੋਟ ਜ਼ਿਲ੍ਹੇ ਦਾ ਮਾਨਮੱਤਾ ਨਗਰ ਆ ਪਿੰਡ ਨਵੀਂ ਪਿਪਲੀ। ਨਵੀਂ ਪਿਪਲੀ ਮਿੱਤਰੋ ਫਰੀਦਕੋਟ ਤੋਂ ਫਿਰੋਜ਼ਪੁਰ ਰੋਡ ਦੇ ਉੱਤੇ ਸਥਿਤ ਆ। ਜਦੋਂ ਫਰੀਦਕੋਟ ਦਾ ਪਰਛਾਵਾਂ ਛੱਡ ਕੇ ਤੁਸੀਂ ਫਿਰੋਜ਼ਪੁਰ ਵਾਲੇ ਪਾਸੇ ਨੂੰ ਦੂਰੀ ਤੈਅ ਕਰਦੇ ਆ ਤਾਂ ਪਹਿਲਾ ਪਿੰਡ ਆਉਂਦਾ ਵਾ ਮਿੱਤਰੋ ਰੋਡ ਦੇ ਉੱਤੇ। ਨਵੀਂ ਪਿਪਲੀ ਪਿੰਡ ਦੇ ਵਿੱਚ ਬਾਈ ਜੱਸੇ ਦੇ ਘਰੇ ਇਸ ਟਾਈਮ ਮੌਜੂਦ ਆ ਮਿੱਤਰੋ। ਵਪਾਰ ਦਾ ਬਾਈ ਦਾ ਕੰਮ ਆ ਤੇ ਜਾਨਵਰ ਬਾਈ ਦੇ ਕੋਲੇ ਤਕਰੀਬਨ ਆਉਂਦੇ ਜਾਂਦੇ ਰਹਿੰਦੇ ਆ ਮਿੱਤਰੋ। ਤੇ ਅੱਜ ਫੇਰ ਤੁਹਾਨੂੰ ਦੋ ਬ੍ਰਾਂਡ ਦਿਖਾਊਂਗਾ, ਦੋਵੇਂ ਸੂਏ ਸਵਾਏ ਤਿਆਰ ਦੁੱਧ ਵਾਲੇ ਕੰਡੇ ਤੇ ਲਾਉਣ ਵਾਲੇ ਹਾਜ਼ਰ ਨਾਜ਼ਰ, ਸਾਰੀ ਜਾਣਕਾਰੀ ਲੈ ਕੇ ਦਊਂਗਾ। ਆਓ ਕਰਦੇ ਆ ਗੱਲਾਂ ਬਾਤਾਂ ਬਾਈ ਜੱਸੇ ਦੇ ਨਾਲ ਤੇ ਸਾਨੂੰ ਮਿਲਦੇ ਆ ਸਾਰੀ ਜਾਣਕਾਰੀ ਦੇ ਨਾਲ। ਸਤਿ ਸ਼੍ਰੀ ਅਕਾਲ ਜੱਸੇ ਵੀਰੇ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਵੱਡੇ ਬਾਈ ਕੀ ਹਾਲ?
ਵਧੀਆ ਬਾਈ, ਠੀਕ ਠਾਕ।
ਸਿਹਤਾਂ ਦੇ ਪਰਿਵਾਰ ਸੁਣਾ, ਚੜ੍ਹਦੀ ਕਲਾ ਦੇ ਵਿੱਚ ਸਾਰੇ।
ਹਾਂਜੀ, ਚੜ੍ਹਦੀ ਕਲਾ। ਹਾਂਜੀ ਹਾਂਜੀ।
ਸਤਿ ਸ਼੍ਰੀ ਅਕਾਲ ਬਾਈ ਸਾਰੇ ਬਾਬਾ ਜੀ, ਹੋਰ ਠੀਕ ਠਾਕ ਹੋ ਜੀ? ਚਲੋ ਸ਼ੁਕਰ ਆ ਬਾਈ। ਲੈ ਵੀ ਮਿੱਤਰੋ, ਇਹ ਬਾਬਾ ਜੀ ਹੁਣੇ ਉਡੀਕਦੇ ਸੀਗੇ ਬਾਈ, 3 ਘੰਟੇ ਵੇਟ ਕੀਤੀ ਆ ਭਰਾਵੋ ਇਹਨਾਂ ਨੇ, ਮਾਫੀ ਚਾਹੁੰਦੇ ਆ ਕਿਉਂਕਿ ਕਈ ਵਾਰੀ ਸਫ਼ਰ ਹੀ ਅਜਿਹਾ ਹੁੰਦਾ, ਕਿਉਂਕਿ ਹੁਣ 20-25 ਮਿੰਟ ਫਾਟਕ ਤੇ ਲੱਗ ਗਏ, 20-25 ਮਿੰਟ ਹੀ ਉਦੋਂ ਪਿਛਲੇ ਫਾਟਕ ਤੇ ਲੱਗ ਗਏ, ਘੰਟਾ ਡੇਢ ਘੰਟਾ ਇਹ ਖਰਾਬ ਹੋ ਜਾਂਦਾ, ਸਾਡੇ ਵੀ ਵੱਸ ਨਹੀਂ। ਬਾਕੀ ਸਾਰਿਆਂ ਤੋਂ ਮਾਫੀ ਚਾਹੁੰਦੇ ਆ ਹੱਥ ਜੋੜ ਕੇ ਜੀ ਲੇਟ ਦੇ ਲਈ। ਤੇ ਅੱਜ ਬਾਈ ਜੱਸੇ ਦੇ ਕੋਲੇ ਪਹੁੰਚਿਆ ਬਾਬਾ ਜੀ ਹੁਣਾਂ ਨੇ ਮੈਂਹ ਖਰੀਦੀ ਆ, ਸਾਰੀਆਂ ਗੱਲਾਂ ਪਤਾ। ਜੱਸੇ ਬਾਈ ਹੋਰ ਫਿਰ ਵੇਚਤੀ ਇੱਕ ਮੈਂ?
ਵਧੀਆ ਵੀਰੇ। ਹਾਂਜੀ ਹਾਂਜੀ, ਵੇਚਤੀ ਵੀਰੇ।
ਠੀਕ ਹੈ, ਲੈ ਗਈ ਉਹ ਤਾਂ ਮੈਂ ਬਾਬਾ ਚੜਾਤੀ ਹੈ ਨਾ।
ਹਾਂ, ਚੜਾਤੀ ਬਾਬਿਆਂ ਨੂੰ ਹੁਣੇ ਚੜਾਈ ਆ।
ਠੀਕ ਹੈ ਬਾਈ, ਵਧਾਈਆਂ ਬਾਬਾ ਜੀ ਤੁਹਾਨੂੰ। ਪਾਰਟੀ ਕਦੋਂ ਕਰਨੀ ਬਾਬਾ ਜੀ? ਠੀਕ ਜੀ, ਜਿਉਂਦੇ ਰਹੋ ਜੀ, ਹਾਂ, ਜਿਉਂਦੇ ਰਹੋ ਜੀ। ਅੱਛਾ ਜੱਸੇ ਬਾਈ, ਆਹ ਝੋਟੀ ਪਹਿਲੇ ਨੰਬਰ ਤੇ ਜਿਹੜਾ ਬ੍ਰਾਂਡ ਆ ਹਨਾ, ਇਹਦੀ ਕੀ ਡਿਟੇਲ ਆ ਬਾਈ?
ਹਾਂਜੀ। ਹਾਂਜੀ, ਇਹ ਵੀਰੇ ਦੂਜਾ ਸੂਆ, ਦੁੱਧ ਹੈਗਾ 11 ਕਿਲੋ ਠੰਡਾ।
ਜੀ,
ਆਪਾਂ ਹਾਂ, 10 ਕਹਿ ਕੇ ਦਵਾਂਗੇ।
ਕੰਡੇ ਤੇ ਤੋਲਣ ਵਾਲਾ। ਠੀਕ ਹੈ, ਸੂਈ ਪਹਿਲਾਂ ਨਹੀਂ ਪਲੂਣੀ ਆ, ਦੂਜਾ ਸੂਆ, ਕੱਟੀ ਖਰੀ ਖੁਰੀ ਬਹੁਤ ਆ ਨਾ, ਐ ਨੂੰ ਲਈ ਬਈ ਕੱਢੀ ਬਾਹਰ ਨੂੰ ਵੀਰੇ ਹਨਾ।
ਨਹੀਂ, ਦੂਜਾ ਸੂਆ ਵੀਰੇ। ਹਾਂ, ਬਹੁਤ ਦੁੱਧੋਂ ਕਰੀ।
ਅੱਛਾ ਉਦਾਂ ਲੱਗ ਜਾਣਾ। ਚੱਲ ਨਹੀਂ ਮਿੱਤਰੋ ਦੇਖ ਸਕਦੇ। ਅੱਛਾ ਜੱਸੇ ਵੀਰੇ ਮੇਰੀ ਐ ਨੂੰ ਗੱਲ ਸੁਣੀ, ਇੱਕ ਚੋਣ ਚਾਣ ਨੂੰ ਠੰਡੀ ਹੈ ਨਾ, ਉਹਦੀ ਕੱਢ ਲਾ, ਉਹਦੀ ਕੱਢ ਲਾ।
ਹਾਂਜੀ ਵੀਰੇ, 100 ਦਾ 100।
ਹਾਂ ਆਹ ਟੂਬ ਬਹੁਤ ਵਧੀਆ ਪਾਈ ਕਿਸੇ ਨੇ, ਬਹੁਤ ਚੰਗੀ ਗੱਲ ਆ ਯਾਰ, ਧੌਣ ਨਹੀਂ ਵੜੀਂਦੀ ਪਹੂ ਦੀ ਬਾਈ। ਚੱਲ ਪੁੱਤ ਚੱਲ, ਸੁਪਰਸਟਾਰ ਬਣ ਜਾਣਾ ਤੂੰ ਹੁਣ। ਲੈ ਆ ਚੱਕ ਗਿਆ, ਤੁਰਦੀ ਤਰਦੀ ਭਲਵਾਨਾਂ ਵਾਂਗੂ ਆ ਨਾ।
ਹਾਂਜੀ,
ਦੁੱਧ ਤਾਂ ਯਾਰ 12-13 ਕਿਲੋ ਤੇ ਖੜੀ ਜਾਊਗੀ ਕਿ ਦੇ ਦੂਗੀ ਕੱਟੀ ਦੁੱਧ?
13 ਕਿਲੋ ਆਰਾਮ ਨਾਲ ਦਊਗੀ। ਪਹਿਲਾਂ ਉਹਨੇ 10 ਕਿਲੋ ਦੁੱਧ ਪਾਇਆ।
ਖਰੀ ਖੁਰੀ ਬਹੁਤ ਆ ਹਨਾ ਬਾਈ। ਕੱਟਾ ਮਗਰ ਕਿ ਕੱਟੀ?
ਕੱਟੀ ਵੀਰੇ,
ਕੱਟੀ ਜਾਂਦੇ ਮਗਰ। ਦਿਨ ਕਿੰਨੇ ਦੀ ਸੂਈ ਦੱਸਿਆ ਸੀ ਬਾਈ?
ਹਫਤੇ ਦੀ ਸੂਈ ਆ ਮੰਨ ਲਾ।
ਹਫਤੇ ਦੀ ਸੂਈ ਥੱਲੇ 11 ਕਿਲੋ ਦੁੱਧ ਤਿਆਰ ਆ।
ਹਾਂ
ਕੜ ਕੁੜ ਚੱਲ ਪਿਆ ਕਿ ਨਹੀਂ ਹਜੇ?
ਕੰਨ ਨਹੀਂ ਚੱਲਿਆ ਜੇ ਬਾਈ।
ਠੀਕ ਆ, 2 ਕਿਲੋ ਦਾ ਫਿਰ ਵੱਟ ਤੇ ਹੀ ਪਿਆ ਹੋਰ ਹਨਾ।
ਹਾਂ ਹਾਂ, ਵਾਧੂ ਖਾਂਦੀ ਬਹੁਤ ਆ ਝੋਟੀ।
ਥੱਲੋਂ ਵਾਲੀ ਖਰੀ ਆ ਯਾਰ ਹਨਾ।
ਹਾਂਜੀ, ਚੋਣ ਬਹੁਤ ਚੰਗਾ ਲੱਗਿਆ, ਮੁੱਠੀ ਵਾਲੀ 100 ਦਾ 100 ਬਾਈ।
ਨਹੀਂ ਠੀਕ ਆ ਯਾਰ। ਚੋਣ ਚਾਣ ਕਿਵੇਂ ਲੱਗਾ? ਚੋਣ ਤੈਨੂੰ ਨਹੀਂ ਪੁੱਛਦਾ ਬਾਈ, ਚੋਣ ਵਾਲੇ ਬਾਈ ਉਰੇ ਆ ਇੱਧਰ ਮੇਰੇ ਕੋਲ, ਤੂੰ ਦੱਸ ਚੋਣ ਕਿਵੇਂ ਲੱਗਾ ਮੈਨੂੰ ਬਾਈ?
ਧਾਰ ਬਣਾ ਮਾਰੇ ਬਾਈ।
ਇੰਨੀ ਗਰੰਟੀ ਨਹੀਂ ਦੇਈ ਦੀ ਧਾਰ ਲੈ ਹੈਂ।
ਜਾ ਯਾਰ ਬਾਈ ਯਾਰ, ਸਿਉਣਾ ਨਰੀ ਮੈਂ
ਆਉਣ ਜਾਣ ਦਾ ਖਰਚਾ ਵੀ ਦੇਣਾ ਜੇ ਮੈਂ ਚ ਕੋਰ ਹੋਵੇ ਤਾਂ।
ਅੱਛਾ ਠੀਕ ਆ
ਹਾਂ
1 ਰੁਪਈਏ ਦਾ ਵਾਲਾ ਨਹੀਂ।
ਬਾਈ, ਲੈ ਆਹ ਤਾਂ ਹੋਈ ਨਾ ਗੱਲ, ਇਹ ਨਾ ਹੋਵੇ ਇੱਥੇ ਆ ਕੇ ਕਰੜੀ ਨਿਕਲ ਜੇ।
ਨਹੀਂ ਨਹੀਂ ਬਾਈ ਯਾਰ, ਧਾਰ
ਜਾ ਯਾਰ,
ਮੈਂ ਗੰਨੇ ਵਾਂਗੂ।
ਬਣਾ ਮਾਰੇ ਪੂਰੀ ਯਾਰ।
ਨੀਂਦ ਆਊਗੀ ਬਾਈ, ਨੀਂਦ
ਠੀਕ ਆ, ਨੀਂਦ ਫੇਰ ਲੈ ਮੈਂ ਲਾ ਜੇ ਕਿਸੇ ਨੇ ਪੈਗ ਲਾਇਆ ਹੋਵੇ ਤਾਂ ਡਬਲ ਨਸ਼ਾ ਆ ਜਾਊਗਾ।
ਡਬਲ ਹੋ ਜੂਗਾ ਉਹਨੂੰ।
ਠੀਕ ਆ ਬਸ ਠੀਕ ਆ। ਕਿੰਨੇ ਦੀ ਫਿਰ? ਹਾਂ ਨਾ
ਮੁੱਲ ਦਾ 1.5 ਆ ਬਾਈ।
ਦੇਣੀ ਕਿੰਨੇ ਦੀ ਆ ਹਨਾ?
ਪੂਰੇ ਲੱਖ ਦੀ ਦੇ ਦਾਂਗੇ।
ਕਿਆ ਬਾਤ, ਦੀਵਾਲੀ ਦੀਵਾਲੀ ਕਰਦੀ ਆ ਨਾ। ਨਹੀਂ ਠੀਕ ਆ ਵੀਰੇ। ਅੱਛਾ, 2 ਨੰਬਰ ਵਾਲੀ ਮੈਂਹ ਬਾਰੇ ਦੱਸੀ ਬਾਈ ਮੇਰਾ ਹੁਣ।
ਇਹ ਬਾਈ ਤੀਜਾ ਸੂਆ ਸੂਈ ਆ।
ਇਹਨੂੰ ਕਿੰਨੇ ਦਿਨ ਹੋ ਗਏ ਸੂਈ ਨੂੰ ਬਾਈ?
ਇਹਨੂੰ 5-6 ਦਿਨ।
ਇਹਦੇ ਮਗਰ ਵੀ ਕੱਟੀ?
ਕੱਟੀ ਇਹਦੇ ਮਗਰ ਨੀਲੀ ਦੀ।
ਲੈ ਪਹਿਲਾ ਬੰਦਾ ਮਿਲਿਆ ਜਿਹਨੇ ਦੋਵਾਂ ਮੱਝਾਂ ਮਗਰ ਕੱਟੀਆਂ ਨੇ, ਤਾਂ ਕੱਟੀ ਮੱਥੇ ਲੱਗੀ ਜਾਂਦੀ ਆ।
ਜਿਹੜੀ ਬਾਬਿਆਂ ਨੇ ਦਿੱਤੀ ਕੱਟੀ, ਡਾਇਮੰਡ ਦੀ ਸੀਗੀ ਕੱਟੀ।
ਠੀਕ ਹੈ ਬਾਬੇ, ਠੀਕ ਹੈ। ਕੱਟੀ ਦਾ ਯਾਰ ਐ ਚੱਲ ਬਣ ਜਾਂਦੀ ਆ, ਹੋਰ ਤਾਂ ਗੱਲ ਕੋਈ ਨਹੀਂ, ਕੱਟਾ ਕੱਟੀ ਦਾ ਫਰਕ ਤਾਂ ਕੋਈ ਨਹੀਂ, ਪਰ ਐ ਚੱਲ ਕੱਟੀ ਆਸ ਹੁੰਦੀ ਗਾਂ ਬਾਈ ਹਨਾ।
ਹਾਂ ਹਾਂ,
ਇਹਦੇ ਥੱਲੇ ਦੁੱਧ ਕਿੰਨਾ ਤਿਆਰ ਆ ਬਾਈ?
ਇਹ 11 10 ਕਹਿ ਕੇ ਦਵਾਂਗੇ ਬਾਈ।
ਇਹ ਵੀ 11 ਕਿਲੋ ਤਿਆਰ ਆ, 10 ਕਹਿ ਕੇ ਦਾ। ਚੋਣ ਚਾਣ ਕਿਵੇਂ ਲੱਗਾ ਇਹਦਾ ਵੀ?
ਹਾਂ, ਬਹੁਤ ਚੰਗਾ ਚੋਣ ਲੱਗਾ।
ਜੇ ਨਾ ਪਾਸ ਆਈ ਤੁਹਾਨੂੰ ਕਿਰਾਇਆ ਖਰਚਾ ਇਹਦਾ ਵੀ ਓਕੇ ਬਾਈ।
ਨੀਂਦ ਵਾਲਾ ਹਿਸਾਬ ਨਾ ਨਾ ਕੋਈ ਚੱਕਰ ਨੀ, ਖਰਚਾ ਦਵਾਂਗੇ, ਆਉਣ ਜਾਣ ਦਾ ਦਵਾਂਗੇ।
ਅੱਛਾ, ਇਹਦੇ ਮਗਰ ਵੀ ਕੱਟੀ, ਇਹ ਕਿੰਨੇ ਦਿਨਾਂ ਦੀ ਸੂਈ ਹੋ ਗਈ ਬਾਈ?
ਇਹ 6 ਦਿਨਾਂ ਦੀ ਹੋਈ ਵੀ ਹੋਊਗੀ, 5-6 ਦਿਨਾਂ ਦੀ ਸੂਈ ਲਈਆਂ ਆਪਾਂ।
6 ਦਿਨ। ਇਹ ਕਿੰਨੇ ਦੀ ਦੇ ਦਈਏ?
ਇਹਦਾ ਲੱਖ ਰੁਪਈਆ ਮੁੱਲ ਆ।
ਦੇਣੀਆਂ ਕਿੰਨੀਆਂ ਦੋਵੇਂ ਜੋੜਾ? ਹਾਂ ਨਾ ਕਾਟੇ ਬਾਟੇ ਠਾਠ ਡੱਪਾ ਬਸ ਜਮਾਂ ਜੱਸ ਨੋ ਜੋੜੇ ਦਾ।
ਆਹ 90 ਦੀ ਦੇ ਦਾਂਗੇ ਯਾਰ, ਉਹ 95 ਦੀ ਦੇ ਦਾਂਗੇ।
ਹਾਂ,
ਹਾਂ ਨਾ, ਇਦੂ ਘੱਟ ਨਹੀਂ ਹੋਣਾ।
90 90 80 ਦੇ 185 ਬਣ ਗਿਆ।
ਹਾਂ,
ਠੀਕ ਆ ਵੀ। ਲੈ ਮਿੱਤਰੋ, 1,85,000 ਦਾ ਜੋੜਾ ਮਈਆਂ ਦਾ ਮਿਲ ਜੂ, ਟੌਪ ਝੋਟੀਆਂ। ਹੁਣ ਆਹ ਕੱਟੀ ਆ ਜਿਹੜੀ ਕਾਲੀ ਖੜੀ ਹੋਈ ਆ ਭਾਈ, ਦੁੱਧ ਪੀ ਲਿਆ ਜੇ ਟਿਕਾ ਕੇ। ਮੈਂ ਜਦੋਂ ਤੋਕੜ ਹੋ ਗਈ, 4 ਕੁ ਮਹੀਨੇ ਦੀ ਗੱਭਣ ਹੋਈ ਨਾ, ਮੇਰੇ ਵਰਗੇ ਨੇ ਫਿਰ 80 85 ਦੀ ਫੜ ਕੇ ਲੈ ਜਾਣੀ।
ਬਾਹਰ ਖੜੀ ਹੁੰਦੀ ਬਈ ਇੱਕ।
10 12 ਦੀ ਕੱਟੀ ਵੱਜ ਗਈ, ਲੱਖ ਪੂਰਾ ਹੋ ਗਿਆ, ਦੁੱਧ ਤੁਹਾਨੂੰ ਫਰੀ ਆ ਬਾਈ। ਠੀਕ ਆ, ਇਹ ਚੀਜ਼ ਸੋਚ ਕੇ ਲਿਆ। ਆਹ ਹੁਣ ਝੋਟੀ ਆ ਜਿਹੜੀ ਮਿੱਤਰੋ, ਇਹ ਵੀ 75 70 75 ਤੋਂ ਤੋਕੜ ਗੱਭਣ ਹੋ ਕੇ ਇਹ ਵੀ ਨਹੀਂ ਡਿੱਗਣੀ। 10 12 ਦੀ ਇਹਦੇ ਮਗਰ ਕੱਟੀ ਆ ਗਈ, ਭਾ ਉੱਥੇ ਨੇੜੇ ਵੱਜਿਆ, ਸਿੰਗ ਜ਼ਰੂਰ ਥੋੜਾ ਜਿਹਾ ਰੈਲਾ, ਬਾਕੀ ਮੈਂਹ ਥੱਲੋਂ ਥੱਲੋਂ ਬਹੁਤ ਖਰੀ ਆ। ਲੈ ਵੀ ਹੁਣ ਇਹ ਤਾਂ ਹੋ ਗਈਆਂ ਆਪਣੀਆਂ ਜੱਸੇ ਬਈ ਮੱਝਾਂ ਹਨਾ।
ਹਾਂਜੀ,
ਤੇ ਬਾਬਾ ਜੀ ਆਇਓ ਮਾੜਾ ਜਿਹਾ ਉਰੇ ਉੱਠ ਕੇ, 2 ਮਿੰਟ ਹੀ ਬਸ, ਬੜਾ ਸਮਾਂ। ਸਤਿ ਸ਼੍ਰੀ ਅਕਾਲ ਬਾਬਾ ਜੀ, ਕੀ ਹਾਲ ਆ ਬਾਬਾ ਜੀ?
ਸਤਿ ਸ਼੍ਰੀ ਅਕਾਲ ਜੀ। ਠੀਕ ਹੈ ਜੀ, ਠੀਕ।
ਸਾਰੇ ਠੀਕ ਠਾਕ? ਪਹਿਲਾਂ ਤਾਂ ਤੁਹਾਨੂੰ ਇੱਕ ਵਾਰੀ ਵਧਾਈਆਂ ਫਿਰ ਤੋਂ ਜੀ।
ਹਾਂਜੀ,
ਹਾਂ, ਅੱਛਾ, ਬੰਦਾ ਠੀਕ ਹੈ ਇਹ?
ਧੰਨਵਾਦ ਜੀ, ਧੰਨਵਾਦ।
ਵਧੀਆ ਠੀਕ ਹੈ, ਮਾਣ ਤਾਣ ਕੀਤਾ ਇਹਨੇ?
ਹਾਂਜੀ ਹਾਂਜੀ, ਬਹੁਤ ਚੰਗਾ ਮੁੰਡਾ। ਹਾਂ, ਸਾਡਾ ਬਹੁਤ ਵਧੀਆ ਮਾਣ ਤਾਣ ਕੀਤਾ ਜੀ, ਬਹੁਤ ਵਧੀਆ।
ਠੀਕ ਹੈ ਠੀਕ ਹੈ। ਕਈ ਤਾਂ ਕਹਿੰਦੇ ਨਹੀਂ ਬਾਈ ਨਖਾਫਣਾ ਹੀ ਹੈ ਜੱਸਾ ਪੀਪਲ, ਚੰਗਾ ਬੰਦਾ, ਠੀਕ ਹੈ ਜੀ।
ਨਹੀਂ ਨਹੀਂ, ਬਹੁਤ ਚੰਗਾ, ਬਹੁਤ ਚੰਗਾ ਮੁੰਡਾ। ਹਾਂਜੀ ਹਾਂਜੀ।
ਕੀ ਕਿਹੜੀਆਂ ਮਈਆਂ ਲੈ ਕੇ ਬਾਬਾ ਜੀ ਹੁਣ ਤੋਂ ਕਿ ਇੱਕ ਹੀ ਲਈ ਹੈ ਜੀ?
ਇਹ ਪਹਿਲੀ ਮੈਂ ਹੀ ਲਈ ਇਹਨਾਂ ਕੋਲੋਂ। ਬਸ ਸਾਡਾ ਸਹਿਚਾਰ ਵੀ ਵਧੀਆ ਮੁੰਡੇ, ਸਾਡਾ ਪਹਿਲਾ ਮੁੰਡਾ ਜਿਹੜਾ ਪਸ਼ੂ ਸਾਂਭਦਾ, ਸਾਡਾ ਸਹਿਚਾਰ ਹੈ, ਮੁੰਡਾ ਬਹੁਤ ਵਧੀਆ ਸਾਨੂੰ ਦੇਖਣ 'ਚ ਪਤਾ ਲੱਗ
ਪਹਿਲੀ ਲਈ। ਠੀਕ ਠੀਕ। ਮੈਂ ਤੁਸੀਂ ਪਹਿਲਾਂ ਭੇਜਤੀ, ਕੀ ਕਰ ਮੈਂ ਕਿ ਮੈਨੂੰ ਵਿਖਾਉਣ ਤੋਂ ਬਾਅਦ ਨਜ਼ਰ ਨੁਜ਼ਰ
ਦੇਖਣ ਵਾਸਤੇ ਤੁਹਾਡੇ।
ਗੱਡੀ ਵਾਲਾ ਆ ਗਿਆ ਮੈਂ ਤਾਂ
ਨਹੀਂ, ਨਜ਼ਰ ਨੁਜ਼ਰ ਦਾ ਸੋਚ ਰਿਹਾ ਕਿ ਨਜ਼ਰ ਨਾ ਲੱਗ ਜੇ
ਨਹੀਂ
ਨਹੀਂ, ਨਜ਼ਰ ਵਾਲੀ ਤੇ ਗੱਲ ਕਰ ਬਾਈ, ਤੂੰ 100 ਮੱਝ ਵੀ ਨਾ ਡੇਲੀ ਦੀ।
ਹਨਾ। ਨਹੀਂ ਠੀਕ ਹੈ ਠੀਕ ਹੈ, ਸਹੀ ਗੱਲ ਆ ਬਾਈ। ਅੱਛਾ ਬਾਬਾ ਜੀ, ਇੱਕ ਗੱਲ ਆ, ਤੁਸੀਂ ਫਿਰ ਕਿੰਨੇ ਪਸ਼ੂ ਰੱਖੇ ਹੋਏ ਆ?
ਵੀਰੇ, ਮੇਰੇ ਕੋਲ ਹੈਗਾ ਤਿੰਨ ਚਾਰ ਗਾਂਆਂ ਕਿ ਮੈਂ ਲੈ ਲਈ ਹੁਣ।
ਠੀਕ, ਦੁੱਧ ਤੇ ਹੀ ਕੰਮ ਫਿਰ ਹੋਵੇ?
ਹਾਂਜੀ, ਇਸ ਦੁੱਧ ਦਾ ਪਾ ਵੀ ਦਿੰਦੇ ਤੇ ਘਰੇ ਆਪਣੇ ਡੇਰੇ ਦਾ ਕੰਮ ਹੈਗਾ।
ਹਾਂ, ਤੁਹਾਨੂੰ ਫਿਰ ਘਰੇ ਫਿਰ ਸੰਗਤ ਆਉਂਦੀ ਜਾਂਦੀ ਰਹਿੰਦੀ ਹੈ ਨਾ।
ਹਾਂਜੀ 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 ਹਾਂਜੀ, ਠੀਕ
ਸਹੀ ਗੱਲ ਆ ਬਾਬਾ ਜੀ। ਚਲੋ ਬਾਬਾ ਜੀ, ਬਹੁਤ ਬਹੁਤ ਧੰਨਵਾਦ। ਹੋਰ ਬਾਬਾ ਠੀਕ ਹੈ ਜੀ, ਤੁਹਾਨੂੰ ਵੀ ਮੁਬਾਰਕ ਹੈ ਇੱਕ ਵਾਰੀ ਬਾਈ ਫਿਰ ਤੋਂ।
ਠੀਕ ਹੈ ਜੀ।
ਹਾਂ, ਤੇ ਜੱਸੇ ਬਾਈ ਹੁਣ ਆਪਾਂ ਦੇਤੀ ਆ ਡਿਟੇਲ, ਤੇ ਇੱਕ ਵਾਰੀ ਨੰਬਰ ਸਾਂਝਾ ਜ਼ਰੂਰ ਕਰਦੇ ਆ ਉਹਦਾ ਬਾਈ
ਨੰਬਰ ਵੇ 77196 22586, 77196 22586
ਜੀ, ਇੱਕ ਵਾਰੀ ਹੋਰ ਆਉਂਦਾ। ਹਾਂ ਠੀਕ ਆ ਬਾਈ, 771962586।
86।
ਲੈ ਮਿੱਤਰੋ, ਅੱਛਾ ਟੋਕੇ ਰਹਿ ਗਏ। ਲੈ ਬਾਈ, ਆ ਬਾਈ ਟੋਕੇ ਵੇਚਣੇ ਆ ਦੋ ਬਾਈ ਭਰਾਵੋ। ਇਹ ਮੈਂ ਤੁਹਾਨੂੰ ਦੱਸਾਂ, ਦੋਵੇਂ ਭਾਈ ਸੀ ਲੜ ਪਏ ਆਪਸ ਦੇ ਵਿੱਚ। ਉਹ ਕਹਿੰਦਾ ਵੀ ਮਸ਼ੀਨ ਵਾਲਾ ਲਿਆਉਣਾ ਤੇ ਦੂਜਾ ਕਹਿੰਦਾ ਬਿਜਲੀ ਵਾਲਾ। ਹੱਥੀ ਗੱਲ ਪਤਾ ਕੀ ਆ, ਹੁਣ ਹੱਥੀ ਕਰਨ ਵਾਲਾ, ਪਰ ਆਹ ਜਿੰਮ ਜੁਮ ਲਾਉਣ ਨਾਲੋਂ ਮੈਂ ਤਾਂ ਨਾ ਟੋਕਾ ਰੱਖਿਆ ਹੋਵੇ ਦੀਪ ਆਪਾਂ ਨੂੰ ਜਾਣਾ ਪੈਣਾ, ਇੱਕ ਤਾਂ ਦੋਵੇਂ ਲੱਗਿਆ ਕਰਾਂਗੇ ਤੜਕੇ ਪਹਿਲਾਂ ਹਨਾ।
ਬਹੁਤ ਵਧੀਆ ਚੀਜ਼ ਆ। ਹਾਂ ਬਾਈ, ਮੋਟਰ ਉੱਤੇ ਆ, ਵਧੀਆ ਚੱਲਦਾ।
ਠੀਕ ਆ ਬਾਈ।
ਠੀਕ ਆ, ਵਿਖਾ ਹੀ ਦਿੰਦਾ ਤੈਨੂੰ ਖੋਲ ਕੇ, ਜਮਾ ਓਕੇ ਐ 100 ਦਾ 100।
ਅੱਛਾ ਓਕੇ ਜਮਾ ਇਹ ਹੈ। ਕਿੰਨੇ ਦੇ ਦੇ ਦਈਏ ਦੋਵੇਂ ਵੀਰੇ ਕੱਲਾ ਕੱਲਾ?
ਇਹ ਯਾਰ ਆਪਾਂ ਫੋਨ ਤੇ ਸੌਦਾ ਕਰ ਲਾਂਗੇ ਇਹਦਾ।
ਦੱਸ ਦੇ ਇਹਨਾਂ ਨੂੰ ਭੇੜ ਦੇ ਫੋਨ ਤੇ, ਕਿਹੜਾ ਟਰੱਕ ਆ ਇਹ ਯਾਰ?
ਇਹਦਾ 15 ਮੰਗਦਾ ਤੇ ਇਹਦਾ 7 ਮੰਗਦਾ।
ਹਾਂ, ਇਹਦਾ 7000 ਰੁਪਈਆ ਹੁੰਦਾ, 15,000 ਰੁਪਈਆ।
ਹਾਂ, ਕਰ ਦਾਂਗੇ ਮਾਨਤਾਨ, ਜੋੜਾ ਲਊਗਾ ਕੋਈ ਮਾਨਤਾਨ ਹਾਂ, ਨਾਲੇ ਜਿੰਮ ਲਾਈ ਜਾਣਗੇ,
ਮਾਣ ਤਾਨ ਨਾਲ ਦੇ ਦੇਂਗਾ ਉਹ ਪਰਲਾ ਟੋਕਾ ਵੀ? ਠੀਕ ਆ, ਠੀਕ ਆ। ਗਵਾਂਢੀਆਂ ਨੂੰ ਲੈ ਦੇਣਗੇ, ਉਹ ਆਪ ਲੈ ਲੈਣਗੇ। ਹਾਂ ਨਹੀਂ ਠੀਕ ਆ ਵੀਰੇ। ਤੇ ਜੇ ਜੋੜਾ ਹੀ ਲੈਣਾ ਹੋਇਆ ਕੋਈ ਬਾਈ, 20 ਦਾ ਕਰ ਦਈਏ ਜੋੜਾ?
ਖੁੱਲਾ ਮਾਨਤਾਨ ਕਰ ਦੂੰਗਾ। 20 ਦਾ ਚੱਲ ਦੇ ਦਾਂਗੇ, ਕੋਈ ਨਹੀਂ।
ਜਾਣ ਦੇ ਕੁਛ ਨਹੀਂ ਹੁੰਦਾ ਯਾਰ। ਲੈ ਬਾਈ ਟੋਕੇ ਦੋ ਆ ਜਾਣੇ ਮਿੱਤਰੋ।
ਠੀਕ ਆ। 7000 ਦੀ ਤਾਂ ਮੋਟਰ ਹੀ ਆਉਂਦੀ ਹੈ ਬਾਈ।
ਹਾਂ ਸਹੀ ਗੱਲ ਆ ਬਾਈ, ਮੋਟਰ ਦਾ ਕੰਮ ਤਾਂ ਵਾਵਾ ਹਨਾ।
ਹਾਂ।
ਲੈ ਮਿੱਤਰੋ ਇਹ ਜਾਣਕਾਰੀ ਸੀ ਨੰਬਰ ਦੇ ਵਿੱਚ। ਅੱਜ ਦੀ ਵੀਡੀਓ ਵਿੱਚ ਇੰਨਾ ਹੀ ਸੀ ਦੋਸਤੋ, ਜਲਦ ਮਿਲਦੇ ਹਾਂ ਫਿਰ ਕਿਸੇ ਨਵੇਂ ਵਿਸ਼ੇ ਦੇ ਨਾਲ। ਜਦ ਤੱਕ ਲਈ ਜੁੜੇ ਰਹੋ ਸਾਡੇ ਨਾਲ।